ਪੰਜਾਬ ਵਿਧਾਨ ਸਭਾ ਦਾ ਦੋ ਰੋਜ਼ਾ ਇਜਲਾਸ ਹੋਇਆ, ਜਿਹਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਮੋਹਰ ਲੱਗਦੀ ਨਜ਼ਰ ਆਈ। ਉਸ ਤੋਂ ਪਹਿਲਾਂ ਮੀਟਿੰਗਾਂ ਵਗੈਰਾ ਵੀ ਹੋਈਆਂ ਤੇ ਵਿਰੋਧੀਆਂ ਨੇ ਲਗਾਤਾਰ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਕਿ ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਵੀ ਕਈ ਤਰ੍ਹਾਂ ਦੇ ਮੁੱਦੇ ਖੜ੍ਹੇ ਕਰ ਦਿੱਤੇ ਕਿ ਫਲਾਣੀ ਥਾਂ ਦੇ ਉੱਤੇ ਇਹ ਸਹੂਲਤ ਨਹੀਂ ਮਿਲ ਰਹੀ, ਕਦੋਂ ਮਿਲੇਗੀ, ਕੀ ਹੋਏਗਾ। ਮਤਲਬ ਰਲ ਮਿਲ ਕੇ ਸਭ ਨੇ ਇਸ ਸੈਸ਼ਨ ਨੂੰ 2 ਦਿਨ ਦਾ ਪੂਰਾ ਜ਼ਰੂਰ ਕਰ ਦਿੱਤਾ ਜੀ।
ਦੇਖੋ, ਇਹ ਸੈਸ਼ਨ 2 ਦਿਨ ਹੋਇਆ। ਪਹਿਲੇ ਦਿਨ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਆਏ ਹੀ ਨਹੀਂ।
ਹੂੰ
ਉਹ ਜ਼ਿੰਮੇਵਾਰੀ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਪ੍ਰਧਾਨ ਸਾਹਿਬ ਅਮਨ ਅਰੋੜਾ ਨੇ ਨਿਭਾਈ। ਕੋਈ ਕਹਿੰਦਾ ਸਾਡੇ ਤਹਿਸੀਲ ਕੰਪਲੈਕਸ ਨਹੀਂ, ਕੋਈ ਕਹਿੰਦਾ ਸਾਨੂੰ ਤਾਂ ਐਸਐਸਪੀ ਨੂੰ ਫੋਨ ਕਰਦੇ ਆ ਕੋਈ ਜਾਣਕਾਰੀ ਕੋਈ ਨਹੀਂ ਦਿੰਦਾ, ਕੋਈ ਕੁਛ, ਕੋਈ ਕੁਛ, ਕੋਈ ਕੁਛ। ਵਿਧਾਨ ਸਭਾ ਨੇ ਸਾਰੀਆਂ ਹੀ ਪਾਰਟੀਆਂ ਨੇ ਰਲ ਕੇ, ਦੋ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਛੱਡ ਲਓ, ਉਹਨਾਂ ਨੇ ਵਿਰੋਧ ਕੀਤਾ। ਮੇਰਾ ਖਿਆਲ ਅਕਾਲੀ ਦਲ ਦੇ ਤਾਂ ਇੱਕੋ ਹੀ ਰਹਿ ਗਈ ਬੀਬੀ ਗਨੀਵ ਕੌਰ,
ਹੂੰ
ਇੱਕ ਤਾਂ ਦੂਜੇ ਪਾਸੇ ਸ਼ਾਮਲ ਹੋ ਗਿਆ ਤੇ ਤੀਜਾ ਮਨਪ੍ਰੀਤ ਸਵੇਵਾਲੀ ਤਾਂ ਇਹਨਾਂ ਦੇ ਨਾਲ ਹੀ ਨਹੀਂ ਤੁਰਦਾ।
ਐਡਵੋਕੇਟ ਧਾਮੀ ਕਾਫੀ ਚਰਚਾ ਦੇ ਵਿੱਚ ਨੇ, ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਅਸਤੀਫਾ ਪ੍ਰਵਾਨ ਹੋਇਆ ਜਾਂ ਨਹੀਂ ਹੋਇਆ ਇਹ ਬਾਅਦ ਦੀ ਗੱਲ ਹੈ, ਪਰ ਉਹਨਾਂ ਨੂੰ ਮਨਾਉਣ ਦੀ ਕਵਾਇਦ ਚੱਲ ਰਹੀ ਹੈ। ਧਾਮੀ ਸਾਹਿਬ ਨੂੰ ਮਨਾਉਣ ਵਾਸਤੇ ਪਹਿਲਾਂ ਅਕਾਲੀ ਦਲ ਦੇ ਲੀਡਰ ਪਹੁੰਚੇ, ਅੰਤਰਿਮ ਕਮੇਟੀ ਪਹੁੰਚੀ ਤੇ ਆਖਰਕਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਵੀ ਜਾਣਾ ਪਿਆ। ਇਹੋ ਜਿਹੇ ਜਿਹੜੇ ਸ਼ਖਸ ਹੁੰਦੇ ਨੇ, ਇਹੋ ਜਿਹੀਆਂ ਸਿੱਖ ਸ਼ਖਸੀਅਤਾਂ ਹੁੰਦੀਆਂ ਨੇ, ਉਹਨਾਂ ਦੀ ਪੰਥ ਨੂੰ ਹਮੇਸ਼ਾ ਲੋੜ ਰਹਿੰਦੀ ਹੈ ਧਾਮੀ ਸਾਹਿਬ ਵਰਗੀਆਂ ਦੀ। ਇਸ ਕਰਕੇ ਉਹਨਾਂ ਨੂੰ ਮੁੜ ਆਪਣਾ ਅਹੁਦਾ ਸੰਭਾਲ ਲੈਣਾ ਚਾਹੀਦਾ ਹੈ। ਤਾਂ ਇਹਨੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛੇੜ ਦਿੱਤੀਆਂ ਕਿ Jathedar ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਮੌਰ ਹੋਣ, ਉਹਨਾਂ ਨੂੰ ਕਿਸੇ ਸ਼ਖਸ ਨੂੰ ਮਨਾਉਣ ਵਾਸਤੇ ਘਰ ਜਾਣ ਦੀ ਲੋੜ ਪੈ ਗਈ।
ਟੈਕਨੀਕਲ ਤੌਰ ਦੇ ਉੱਤੇ ਇੱਕ ਤਾਂ ਇਹਦੇ ਵਿੱਚ ਗੱਲ ਇਹ ਹੈ ਕਿ ਧਾਮੀ ਸਾਹਿਬ ਦੇ ਘਰ ਪੋਤਰੇ ਦੀ ਦਾਤ ਬਖਸ਼ਿਸ਼ ਹੋਈ ਹੈ। ਇਹਨਾਂ ਦੀ ਕਮੇਟੀ ਵਾਲੇ ਤੁਰ ਗਏ, ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਾ ਵੜਿਆ ਤੇ ਇੱਧਰ ਫਿਰ ਜਦਰ ਅਕਾਲ ਤਖਤ ਉਹ ਵੀ ਉੱਥੇ ਪਹੁੰਚੇ।
gaini harpreet singh ਹੋਰੀ ਵੀ ਵੱਖ-ਵੱਖ ਸਮਾਗਮਾਂ ਦੇ ਵਿੱਚ ਜਾ ਰਹੇ ਨੇ ਤੇ ਚਰਚਾ ਹੁਣ ਇਹ ਛਿੜ ਗਈ ਹੈ। ਉਹ ਕਹਿੰਦੇ ਨੇ ਕਿ ਜਿਹੜੀ ਅੱਜ ਦੀ ਲੜਾਈ ਹੈ, ਜੋ ਕੁਝ ਚੱਲ ਰਿਹਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ, ਮਾਣ ਮਰਿਆਦਾ ਦੀ ਲੜਾਈ ਹੈ।
ਕਈ ਮੇਰੇ ਵਰਗੇ ਪਾਸ ਹੀ ਮਸਾਂ 33% ਨੰਬਰਾਂ 'ਚ ਹੋਏ ਹੁੰਦੇ ਆ।
ਹੂੰ
gaini harpreet singh ਉਹ ਸ਼ਖਸੀਅਤ ਨੇ ਜਿਹੜੇ PhD ਨੇ। ਸਭ ਤੋਂ ਵੱਧ ਜਿਹੜਾ ਧੜਾ ਕਾਬਜ਼ ਹੈ, ਉਹਨਾਂ ਨੂੰ ਰੰਜਿਸ਼ ਇਹ ਹੈ, ਇੱਕ ਤਾਂ ਜਦਰ ਸਾਹਿਬਾਨਾਂ ਨੇ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਪਾਪਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ ਵਾਪਸ ਲੈ ਲਿਆ। Gaini harpreet singh ਉੱਥੇ ਨਹੀਂ ਹੁੰਦੇ ਤਾਂ ਗਿਆਨੀ ਰਘਵੀਰ ਸਿੰਘ ਦਾ ਐਡਾ ਹੀ ਆਣੀ ਸੀ ਪੈਣਾ ਕਿ ਉਹ ਇਹ ਫੈਸਲੇ ਲੈ ਲੈਂਦੇ।
Dera Mukhi ram rahim ਨੂੰ 1 ਮਹੀਨੇ ਦੀ ਪੈਰੋਲ ਮਿਲੀ ਸੀਗੀ, ਜਿਹਦੇ ਵਿੱਚੋਂ ਕੁਝ ਸਮਾਂ ਉਹਨਾਂ ਨੇ ਡੇਰਾ ਸਿਰਸਾ ਦੇ ਵਿੱਚ ਵੀ ਗੁਜ਼ਾਰਿਆ ਤੇ ਜਦੋਂ ਦੀ ਉਹਨਾਂ ਨੂੰ ਸਜ਼ਾ ਹੋਈ ਆ ਉਦੋਂ ਤੋਂ ਬਾਅਦ ਪਹਿਲੀ ਵਾਰ ਉਹ ਡੇਰਾ ਸਿਰਸਾ ਪਹੁੰਚੇ ਸੀ। ਆਖਰਕਾਰ ਉਹ ਪੈਰੋਲ ਵੀ ਹੁਣ ਖਤਮ ਹੋ ਗਈ ਹੈ। ਸੁਨਾਰੀਆ ਜੇਲ੍ਹ ਰੋਹਤਕ ਦੇ ਵਿੱਚ ਆ, ਉੱਥੇ ਉਹ ਪਹੁੰਚ ਚੁੱਕੇ ਨੇ ਤੇ ਅਗਲੀ ਪੈਰੋਲ ਕਦੋਂ ਮਿਲਣੀ ਆ ਇਹਦੇ ਉੱਤੇ ਚਰਚਾਵਾਂ ਛਿੜ ਗਈਆਂ ਨੇ। ਉਸ ਪਟੀਸ਼ਨ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ। ਕਹਿੰਦੇ ਜੀ ਜੇਕਰ ਨਿਯਮਾਂ ਦੇ ਤਹਿਤ Dera Mukhi ਨੂੰ ਪੈਰੋਲ ਮਿਲ ਰਹੀ ਆ ਤਾਂ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ।
ਇੱਕ ਤਾਂ Dera Mukhi ਦੀ ਤਾਂ ਮਰਜ਼ੀ ਹੈ, ਜਦੋਂ ਮਰਜ਼ੀ ਆ ਜਾਂਦਾ, ਜਦੋਂ ਮਰਜ਼ੀ ਚੱਲ ਜਾਂਦਾ।
ਹੂੰ
ਹਰਿਆਣੇ ਦੀ ਸਰਕਾਰ ਨੇ ਆਪਣੇ ਜਿਹੜੇ ਜੇਲ੍ਹ ਨੇਮ ਨੇ ਉਹਦੇ ਵਿੱਚ ਸੋਧ ਕੀਤੀ। ਪਹਿਲਾਂ ਸੋਧ ਨਹੀਂ ਸੀ ਕੀਤੀ ਤੇ ਉਹਨੂੰ 1 ਘੰਟੇ ਦੀ ਵੀ parole ਮਿਲਦੀ ਸੀ।
ਹੂੰ
ਉਹਨਾਂ ਵਾਸਤੇ ਹੁਣ ਉਹ ਇੱਕ ਬਹੁਤ ਵੱਡਾ ਉਹ ਬਣ ਗਿਆ ਕਿ ਸਾਨੂੰ ਤਾਂ ਜਿਤਾਉਂਦਾ ਹੀ ਡੇਰੇ ਵਾਲਾ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਅਸੀਂ ਝਾਤ ਪਾਉਂਦੇ ਹਾਂ ਤਾਂ ਜੋ ਤੁਸੀਂ ਵੀ ਜਾਣ ਸਕੋ ਕਿ ਦੇਸ਼ ਦੁਨੀਆ ਦੇ ਵਿੱਚ ਪਿਛਲੇ ਹਫ਼ਤੇ ਦੇ ਵਿੱਚ ਕੀ ਕੁਝ ਵਾਪਰ ਗਿਆ ਤੇ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਸ਼ੁਰੂਆਤ ਪੰਜਾਬ ਤੋਂ ਹੀ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦਾ ਦੋ ਰੋਜ਼ਾ ਇਜਲਾਸ ਹੋਇਆ ਜਿਹਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਮੋਹਰ ਲੱਗਦੀ ਨਜ਼ਰ ਆਈ। ਉਸ ਤੋਂ ਪਹਿਲਾਂ ਮੀਟਿੰਗਾਂ ਵਗੈਰਾ ਵੀ ਹੋਈਆਂ ਤੇ ਵਿਰੋਧੀਆਂ ਨੇ ਲਗਾਤਾਰ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਮਾਈਨਿੰਗ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ, ਰਿਸ਼ਵਤਖੋਰੀ ਨੂੰ ਲੈ ਕੇ ਕਾਫੀ ਜਿਹੜੇ ਇਲਜ਼ਾਮ ਲਗਾ ਦਿੱਤੇ ਤੇ ਕੁੱਲ ਮਿਲਾ ਕੇ ਇਹ ਸੈਸ਼ਨ ਆ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਰਿਹਾ। ਤੇ ਖਾਸ ਗੱਲ ਇਸ ਸੈਸ਼ਨ ਦੀ ਇਹ ਵੀ ਰਹੀ ਕਿ ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਵੀ ਕਈ ਤਰ੍ਹਾਂ ਦੇ ਮੁੱਦੇ ਖੜ੍ਹੇ ਕਰ ਦਿੱਤੇ ਕਿ ਫਲਾਣੀ ਥਾਂ ਦੇ ਉੱਤੇ ਇਹ ਸਹੂਲਤ ਨਹੀਂ ਮਿਲ ਰਹੀ, ਕਦੋਂ ਮਿਲੇਗੀ, ਕੀ ਹੋਏਗਾ। ਮਤਲਬ ਰਲ ਮਿਲ ਕੇ ਸਭ ਨੇ ਇਸ ਸੈਸ਼ਨ ਨੂੰ 2 ਦਿਨ ਦਾ ਪੂਰਾ ਜ਼ਰੂਰ ਕਰ ਦਿੱਤਾ ਜੀ।
ਦੇਖੋ, ਇਹ ਸੈਸ਼ਨ 2 ਦਿਨ ਹੋਇਆ। ਪਹਿਲੇ ਦਿਨ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਆਏ ਹੀ ਨਹੀਂ।
ਹੂੰ
ਉਹ ਜ਼ਿੰਮੇਵਾਰੀ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਪ੍ਰਧਾਨ ਸਾਹਿਬ ਅਮਨ ਅਰੋੜਾ ਨੇ ਨਿਭਾਈ। ਇੱਕ ਦੂਜੇ ਨਾਲ ਨੋਕ ਝੋਕ ਵੀ ਹੋਈ।
ਪਰ ਇਹ ਪਹਿਲੀ ਵਾਰ ਹੈ ਕਿ ਜਦੋਂ ਆਪਣੀ ਪਾਰਟੀ ਦੇ ਵਿਧਾਇਕਾਂ ਨੇ ਇਸ ਤਰ੍ਹਾਂ ਦੇ ਸਵਾਲ ਸ਼ੁਰੂ ਕਰ ਦਿੱਤੇ ਕਿ ਆਹ ਨਹੀਂ ਹੋਇਆ ਜੀ, ਆਹ ਨਹੀਂ ਹੋਇਆ, ਕਦੋਂ ਹੋਊਗਾ। ਕੋਈ ਕਹਿੰਦਾ ਸਾਡੇ ਤਹਿਸੀਲ ਕੰਪਲੈਕਸ ਨਹੀਂ, ਕੋਈ ਕਹਿੰਦਾ ਸਾਨੂੰ ਤਾਂ ਐਸਐਸਪੀ ਨੂੰ ਫੋਨ ਕਰਦੇ ਆ ਕੋਈ ਜਾਣਕਾਰੀ ਕੋਈ ਨਹੀਂ ਦਿੰਦਾ, ਕੋਈ ਕੁਛ, ਕੋਈ ਕੁਛ, ਕੋਈ ਕੁਛ। ਜਿਹੜੀ ਅਹਿਮ ਗੱਲ ਹੋਈ ਉਹ ਇਹ ਕਿ ਜਿਹੜਾ ਕੇਂਦਰ ਸਰਕਾਰ ਨੇ ਖੇਤੀ ਸੰਬੰਧੀ ਕੌਮੀ ਖੇਤੀ ਮੰਡੀਕਰਨ ਇੱਕ ਬਿੱਲ ਲਿਆਂਦਾ, ਉਹਦਾ ਪੰਜਾਬ ਦੇ ਵਿਧਾਨ ਸਭਾ ਨੇ ਸਾਰੀਆਂ ਹੀ ਪਾਰਟੀਆਂ ਨੇ ਰਲ ਕੇ, ਦੋ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਛੱਡ ਲਓ, ਉਹਨਾਂ ਨੇ ਵਿਰੋਧ ਕੀਤਾ। ਸਰਬਸੰਮਤੀ ਨਾਲ ਪਾਸ ਕਰਤਾ। 117 ਚੋਂ ਸਿਰਫ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਦੋ ਨੇ, ਇਹਨਾਂ ਨੇ ਵਿਰੋਧ ਕੀਤਾ ਹੈਗਾ। ਉਧਰ ਮੇਰਾ ਖਿਆਲ ਅਕਾਲੀ ਦਲ ਦੇ ਤਾਂ ਇੱਕੋ ਹੀ ਰਹਿ ਗਈ ਬੀਬੀ ਗਨੀਵ ਕੌਰ,
ਹੂੰ
ਇੱਕ ਤਾਂ ਦੂਜੇ ਪਾਸੇ ਸ਼ਾਮਲ ਹੋ ਗਿਆ ਤੇ ਤੀਜਾ ਮਨਪ੍ਰੀਤ ਸਿੰਘ ਵਾਲੀ ਤਾਂ ਇਹਨਾਂ ਦੇ ਨਾਲ ਹੀ ਨਹੀਂ ਤੁਰਦਾ।
ਹੂੰ
ਸੋ ਬਹੁ ਗਿਣਤੀਆਂ ਨੇ ਇਹਦੇ ਤੇ ਇਹ ਗੱਲ ਕਹੀ ਹੈ ਕਿ ਜੀ ਇਹ ਜਿਹੜਾ ਵਿਸ਼ਾ ਇਹ ਰਾਜਾਂ ਦਾ ਹੈ ਤੇ ਕੇਂਦਰ ਸਰਕਾਰ ਸਾਡੇ ਤੇ ਥੋਪ ਕਿਉਂ ਰਹੀ ਹੈ।
ਹੂੰ
ਸੋ ਇਸ ਸੈਸ਼ਨ ਦੇ ਵਿੱਚ ਹੋਰ ਵੀ ਕਈ ਗੱਲਾਂ ਬਾਤਾਂ ਹੋਈਆਂ। ਕੁੱਲ ਮਿਲਾ ਕੇ ਇਹ ਸੈਸ਼ਨ ਨਿਬੜ ਗਿਆ। ਇਹ ਵੀ ਸਵਾਲ ਉੱਠੇ ਵੀ ਜਦੋਂ ਬਜਟ ਸੈਸ਼ਨ ਆਉਣ ਵਾਲਾ ਹੈ ਤੇ ਫਿਰ ਇਹਦਾ ਕੀ ਫਾਇਦਾ, ਇਹਦੇ ਨਾਲੋਂ ਬਿਹਤਰ ਇਹ ਸੀ ਬਜਟ ਸੈਸ਼ਨ ਹੀ ਵੱਡਾ ਕਰ ਲੈਂਦੇ,
ਹੂੰ ਹੂੰ
ਸਾਰਿਆਂ ਦੇ ਵਿਚਾਰ ਸੁਣ ਲੈਂਦੇ। ਤੇ ਹੁਣ ਵੀ ਅਸੀਂ ਵੇਖਦੇ ਪਏ ਹਾਂ ਕਿ ਇਹ ਜਿਹੜੇ ਐਮਐਲਏ ਸਾਹਿਬਾਨ ਨੇ ਇਹ ਪੜ੍ਹ ਕੇ ਤਾਂ ਨਹੀਂ ਆਉਂਦੇ ਲੱਗਦੇ ਮੈਨੂੰ। ਬਹੁਗਿਣਤੀ ਸਵਾਲ ਹੋਰੇ ਪਾਸੇ ਤੋਰ ਲੈਂਦੇ ਆ, ਬਸ ਪ੍ਰਸ਼ਨ ਕਾਲ ਦੇ ਵਿੱਚ ਸਵਾਲ ਉਠਾ ਦਿੰਦੇ ਆ, ਸਪੀਕਰ ਸਾਹਿਬ ਮੇਰੇ ਇਲਾਕੇ ਦੇ ਵਿੱਚ ਆਹ ਹੋ ਰਿਹਾ ਜੀ। ਸੋ ਜਿਹੜਾ ਇਹ ਖੇਤੀ ਵਿਰੋਧੀ, ਖੇਤੀ ਮੰਡੀਕਰਨ ਵਿਰੋਧੀ ਕੇਂਦਰ ਸਰਕਾਰ ਦਾ ਪ੍ਰਸਤਾਵ ਸੀ, ਉਹ ਪੰਜਾਬ ਦੀ ਵਿਧਾਨ ਸਭਾ ਨੇ ਰੱਦ ਕਰਕੇ ਸਾਡੇ ਰਾਜਪਾਲ ਸਾਹਿਬ ਕੋਲੇ ਭੇਜਤਾ। ਰਾਜਪਾਲ ਸਾਹਿਬ ਨੂੰ ਅੱਗੇ ਫਿਰ ਰਾਸ਼ਟਰਪਤੀ ਕੋਲ ਭੇਜ ਦੇਣਗੇ। ਦੇਖਦੇ ਹਾਂ ਉਹਦੇ ਵਿੱਚ ਅੱਗੇ ਹੋਰ ਬਣਦਾ ਕੀ ਹੈ।
ਜੀ। ਦੂਜੇ ਪਾਸੇ ਐਡਵੋਕੇਟ ਧਾਮੀ ਕਾਫੀ ਚਰਚਾ ਦੇ ਵਿੱਚ ਨੇ। ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਅਸਤੀਫਾ ਪ੍ਰਵਾਨ ਹੋਇਆ ਜਾਂ ਨਹੀਂ ਹੋਇਆ ਇਹ ਬਾਅਦ ਦੀ ਗੱਲ ਹੈ, ਪਰ ਉਹਨਾਂ ਨੂੰ ਮਨਾਉਣ ਦੀ ਕਵਾਇਦ ਚੱਲ ਰਹੀ ਹੈ। ਧਾਮੀ ਸਾਹਿਬ ਨੂੰ ਮਨਾਉਣ ਵਾਸਤੇ ਪਹਿਲਾਂ ਅਕਾਲੀ ਦਲ ਦੇ ਲੀਡਰ ਪਹੁੰਚੇ, ਅੰਤਰਿਮ ਕਮੇਟੀ ਪਹੁੰਚੀ ਤੇ ਆਖਰਕਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਵੀ ਜਾਣਾ ਪਿਆ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਸ਼ਖਸ ਹੁੰਦੇ ਨੇ, ਇਹੋ ਜਿਹੀਆਂ ਸਿੱਖ ਸ਼ਖਸੀਅਤਾਂ ਹੁੰਦੀਆਂ ਨੇ, ਉਹਨਾਂ ਦੀ ਪੰਥ ਨੂੰ ਹਮੇਸ਼ਾ ਲੋੜ ਰਹਿੰਦੀ ਹੈ ਧਾਮੀ ਸਾਹਿਬ ਵਰਗੀਆਂ ਦੀ। ਇਸ ਕਰਕੇ ਉਹਨਾਂ ਨੂੰ ਮੁੜ ਆਪਣਾ ਅਹੁਦਾ ਸੰਭਾਲ ਲੈਣਾ ਚਾਹੀਦਾ ਹੈ। ਤਾਂ ਇਹਨੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛੇੜ ਦਿੱਤੀਆਂ ਕਿ Jathedar ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਮੌਰ ਹੋਣ, ਉਹਨਾਂ ਨੂੰ ਕਿਸੇ ਸ਼ਖਸ ਨੂੰ ਮਨਾਉਣ ਵਾਸਤੇ ਘਰ ਜਾਣ ਦੀ ਲੋੜ ਪੈ ਗਈ ਜੀ।
ਦੇਖੋ, ਦੋ ਗੱਲਾਂ ਨੇ ਧਰਮਿੰਦਰ। ਟੈਕਨੀਕਲ ਤੌਰ ਦੇ ਉੱਤੇ ਇੱਕ ਤਾਂ ਇਹਦੇ ਵਿੱਚ ਗੱਲ ਇਹ ਹੈ ਕਿ ਧਾਮੀ ਸਾਹਿਬ ਦੇ ਘਰ ਪੋਤਰੇ ਦੀ ਦਾਤ ਬਖਸ਼ਿਸ਼ ਹੋਈ ਹੈ।
ਹੂੰ
ਹੁਣ ਬੰਦੇ ਕਹਿ ਜਾਂਦੇ ਨੇ ਕਿ ਜੀ ਮੈਂ ਤਾਂ ਪੋਤਰੇ ਨੂੰ, ਉਹਦੇ ਪਰਿਵਾਰ ਨੂੰ ਵਧਾਈ ਦੇਣ ਵਾਸਤੇ ਗਿਆ ਸੀ। ਇਹ ਸਾਡਾ ਸ਼ਿਸ਼ਟਾਚਾਰ ਵੀ ਹੈ ਔਰ ਸਮਾਜਿਕ ਸਾਡੇ ਰਿਸ਼ਤੇ ਵੀ ਨੇ। ਸਾਰੇ ਗਏ, ਇਹਨਾਂ ਦੀ ਕਮੇਟੀ ਵਾਲੇ ਤੁਰ ਗਏ, ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਾ ਵੜਿਆ ਤੇ ਇੱਧਰ ਫਿਰ Jathedar ਅਕਾਲ ਤਖਤ ਉਹ ਵੀ ਉੱਥੇ ਪਹੁੰਚੇ ਨੇ। ਉੱਥੇ ਉਹਨਾਂ ਨੇ ਧਾਮੀ ਸਾਹਿਬ ਨਾਲ ਮੁਲਾਕਾਤ ਕੀਤੀ। ਜਿੰਨੀ ਕੁ ਪੁਨਛਾਣ ਕੇ ਜਾਣਕਾਰੀ ਬਾਹਰ ਆਈ ਹੈ, ਉਹਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਧਾਮੀ ਸਾਹਿਬ ਨੇ ਪੈਰ ਨਹੀਂ ਲਾਏ। ਅਸਲ ਦੇ ਵਿੱਚ ਇੱਕ ਰੁਤਬਾ ਹੁੰਦਾ ਧਰਮਿੰਦਰ ਸਿੰਘ,
ਹੂੰ
ਜਦੋਂ ਬੰਦੇ ਉਸ ਰੁਤਬੇ ਨੂੰ ਉਸ ਨਜ਼ਰੀਏ ਤੋਂ ਨਹੀਂ ਵੇਖਦੇ,
ਹੂੰ
ਫਿਰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਉਂਦੀਆਂ ਨੇ।
ਹੂੰ
ਧਾਮੀ ਸਾਹਿਬ ਬਾਰੇ ਕੌਣ ਨਹੀਂ ਜਾਣਦਾ ਕਿ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਆਦਮੀ ਨੇ।
ਹੂੰ
ਕਈ ਵਾਰੀ ਸ਼ਰਾਫਤ ਵਾਲਾ ਬੰਦਾ ਘਿਰ ਵੀ ਜਾਂਦਾ, ਫਿਰ ਉਹਦੇ ਮਨ ਨੂੰ ਠੇਸ ਪਹੁੰਚਦੀ ਹੈ ਕਿ ਯਾਰ ਇਹ ਕਰ ਕੀ ਰਹੇ ਨੇ ਜਾਂ ਮੇਰੇ ਤੋਂ ਕਰਵਾ ਰਹੇ ਨੇ, ਤੇ ਜਿਹੜੇ ਕਰਵਾ ਰਹੇ ਨੇ ਉਹ ਕੋਈ ਅੱਜ ਪਹਿਲੇ ਦਿਨ ਤੋਂ ਨਹੀਂ ਕਰਾ ਰਹੇ, ਬਹੁਤ ਲੰਬੇ ਸਮੇਂ ਤੋਂ ਕਰਵਾ ਰਹੇ ਨੇ। ਕਿਸੇ ਨਾ ਕਿਸੇ ਮੰਚ ਤੇ ਜਾ ਕੇ ਉਹਦੀ ਜ਼ਮੀਰ ਜਾਗ ਪੈਂਦੀ ਹੈ ਵੀ ਯਾਰ ਮੋਢਾ ਮੇਰਾ, ਉੱਲੂ ਇਹ ਸਿੱਧਾ ਕਰਨਾ ਚਾਹੁੰਦੇ ਨੇ ਆਪਦਾ। ਮੇਰੇ ਖਿਆਲ ਜਿਹੜਾ ਇਹ ਇਸ਼ੂ ਸੀ, ਇਹ ਜਦੋਂ ਵੀ ਨਜਿੱਠਿਆ ਜਾਣਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਹੀ ਨਜਿੱਠਿਆ ਜਾਣਾ ਔਰ ਵਿਦਵਾਨ ਬੰਦਿਆਂ ਨੇ ਨਜਿੱਠਣਾ ਹੈ, ਨਾ ਕਿ ਜਣਾ ਖਣਾ ਹੀ ਵਿਦਵਾਨ ਬਣਿਆ ਫਿਰਦਾ ਅੱਜ ਕੱਲ੍ਹ।
ਹੂੰ
ਸੋ ਉਮੀਦ ਹੈ ਇਹ ਜਿਹੜਾ ਮਾਮਲਾ ਹੈ ਇਹਨੂੰ Jathedar ਅਕਾਲ ਤਖਤ ਜਾਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਰਕੇ ਇਹ ਮਾਮਲਾ ਕਿਸੇ ਸਿਰੇ ਲਾ ਲੈਣ, ਪਰ ਅਜੇ ਤੱਕ ਧਾਮੀ ਸਾਹਿਬ ਨਹੀਂ ਮੰਨੇ। ਹੁਣ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੌਣ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਹੈ
ਹੂੰ
ਜਿਹੜਾ ਤੇ ਦੋਸ਼ ਲੱਗਦਾ ਕਿ ਹਰਿਆਣੇ ਦੀ ਕਮੇਟੀ ਬਣਾਉਣ ਵਾਲੇ ਇਹ ਸ਼ਖਸੀ ਨੇ, ਉਹਨਾਂ ਨੂੰ ਕਬੂਲਣਾ ਹੈ, ਨਵੇਂ ਬਣਾਉਣੇ ਨੇ, ਐਗਜ਼ੈਕਟਿਵ ਨੇ ਕੋਈ ਫੈਸਲਾ ਕਰਨਾ ਹੈ ਜਾਂ ਕੋਈ ਹੋਰ।
ਹੂੰ
ਇਹ ਭਵਿੱਖ ਦੇ ਗਰਭ 'ਚ ਨਜ਼ਰ ਆ ਰਹੇ ਨੇ, ਪਰ ਧਾਮੀ ਸਾਹਿਬ ਅਜੇ ਤੱਕ ਇਹਨਾਂ ਤੋਂ ਮੰਨੇ ਨਹੀਂ। ਕਈ ਇਹ ਵੀ ਕਹੀ ਜਾਂਦੇ ਆ ਕਿ Jathedar ਅਕਾਲ ਤਖਤ ਸਾਹਿਬ ਦੇ ਜਾਣ ਤੋਂ ਬਾਅਦ ਉਹਨਾਂ ਦਾ ਥੋੜ੍ਹਾ ਜਿਹਾ ਮਨ ਪਿਘਲਿਆ,
ਹੂੰ
ਉਹ ਇਸ ਗੱਲ ਤੇ ਆ ਗਿਆ ਵੀ ਮੈਂ ਸੋਚ ਲੈਂਦਾ, ਪਰ ਉਹ ਕਦੋਂ ਤੱਕ ਸੋਚਣਗੇ ਇਹ ਨਹੀਂ ਪਤਾ।
ਹੂੰ ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, gaini harpreet singh ਹੋਰੀ ਵੀ ਵੱਖ-ਵੱਖ ਸਮਾਗਮਾਂ ਦੇ ਵਿੱਚ ਜਾ ਰਹੇ ਨੇ ਤੇ ਚਰਚਾ ਹੁਣ ਇਹ ਛਿੜ ਗਈ ਆ, ਉਹ ਕਹਿੰਦੇ ਨੇ ਕਿ ਜਿਹੜੀ ਅੱਜ ਦੀ ਲੜਾਈ ਹੈ, ਜੋ ਕੁਝ ਚੱਲ ਰਿਹਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ, ਮਾਣ ਮਰਿਆਦਾ ਦੀ ਲੜਾਈ ਹੈ ਜੀ।
ਬਿਲਕੁਲ ਜੀ, ਉਹਨਾਂ ਨੇ gaini harpreet singh ਤੁਹਾਨੂੰ ਪਤਾ ਹੈ ਕਿ ਇੱਕ ਵਿਦਵਾਨ ਬੰਦੇ ਨੇ। ਆ ਜਿਹੜੇ ਕਾਰਜਕਾਰੀ ਵਾਲੇ ਨੇ, ਕਈ ਤਾਂ ਇਹੋ ਜਿਹੇ ਸੱਜਣ ਨੇ ਜਿਨ੍ਹਾਂ ਦਾ ਕੋਈ ਦੂਰ ਦਾ ਵਾਸਤਾ ਨਹੀਂ,
ਹੂੰ
ਕਈ ਮੇਰੇ ਵਰਗੇ ਪਾਸ ਹੀ ਮਸਾਂ 33% ਨੰਬਰਾਂ 'ਚ ਹੋਏ ਹੁੰਦੇ ਆ।
ਹੂੰ
gaini harpreet singh ਉਹ ਸ਼ਖਸੀਅਤ ਨੇ ਜਿਹੜੇ PhD ਨੇ।
ਹੂੰ
ਤੁਸੀਂ ਆਪ ਧਰਮਿੰਦਰ PhD ਕੀਤੀ ਹੈ, ਤੁਹਾਨੂੰ ਪਤਾ ਵੀ PhD ਕਰਨ ਵਾਸਤੇ ਕਿੰਨਾ ਸਮਾਂ ਲੱਗ ਜਾਂਦਾ ਹੈ। ਉਹ ਇੱਕ ਪੜ੍ਹੀ ਲਿਖੀ ਸ਼ਖਸੀਅਤ ਨੇ, ਪਰ ਜਿਵੇਂ ਲੋਕਾਂ ਨੇ ਉਹਨਾਂ ਨਾਲ ਕਰਨ ਦਾ ਯਤਨ ਕੀਤਾ, ਸਭ ਤੋਂ ਵੱਧ ਜਿਹੜਾ ਧੜਾ ਕਾਬਜ਼ ਹੈ ਉਹਨਾਂ ਨੂੰ ਰੰਜਿਸ਼ ਇਹ ਹੈ, ਇੱਕ ਤਾਂ Jathedar ਸਾਹਿਬਾਨਾਂ ਨੇ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਪਾਪਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ ਵਾਪਸ ਲੈ ਲਿਆ। ਲੋਕ ਤਾਂ ਇਹ ਕਹਿੰਦੇ ਹੁੰਦੇ ਆ ਕਿ ਪੁੱਤਰ ਆਪਣੇ ਪਿਤਾ ਦੀ ਵਿਰਾਸਤ ਨੂੰ ਅੱਗੇ ਤੋਰਦਾ ਹੈ, ਇਹ ਤਾਂ ਉਲਟਾ ਖੁਆਹ ਹੈ। ਉਹਨਾਂ ਦੇ ਮਨ ਦੇ ਵਿੱਚ ਕਹਿੰਦੇ ਰੰਜਿਸ਼ ਬਹੁਤ ਹੈ ਇਸ ਦੀ। ਅਗਲੀ ਗੱਲ ਉਹ ਕਹਿੰਦੇ ਕਿ ਜਦੋਂ ਤੱਕ gaini harpreet singh ਉੱਥੇ ਨਹੀਂ ਹੁੰਦੇ ਤਾਂ ਗਿਆਨੀ ਰਘਵੀਰ ਸਿੰਘ ਦਾ ਐਡਾ ਹੀ ਆਣੀ ਸੀ ਪੈਣਾ ਕਿ ਉਹ ਇਹ ਫੈਸਲੇ ਲੈ ਲੈਂਦੇ। ਇਹਨਾਂ ਸਾਰਿਆਂ ਨੂੰ ਤਨਖਾਹਾਂ ਲੱਗ ਗਈਆਂ, ਪੈਸੇ ਜਮ੍ਹਾਂ ਕਰਾਉਣ ਨੂੰ ਕਹਿਤਾ, ਜਿਹੜੇ ਉਹ ਡੇਰੇ ਵਾਲੇ ਦੇ ਮਾਮਲੇ ਵਿੱਚ ਗੁਰੂ ਦੀ ਗੋਲਕ ਚੋਂ ਖਰਚੇ ਗਏ ਸਨ। ਸੋ ਇਹ ਮਾਮਲਾ ਕਾਫੀ ਗੰਭੀਰਤਾ ਵਾਲਾ ਰਿਹਾ। ਤਾਂ gaini harpreet singh ਪਾਸੇ ਹੋ ਗਏ ਨੇ ਤੇ ਉਸੇ ਰਾਹ ਤੇ ਗਿਆਨੀ ਰਘਵੀਰ ਸਿੰਘ ਚੱਲ ਰਹੇ ਨੇ, ਜਿਹੜੇ ਇਹ ਕਹਿੰਦੇ ਆ ਕਿ ਭਾਈ ਮੇਰਾ ਤਾਂ ਬੈਗ ਕੱਪੜਿਆਂ ਨਾਲ ਭਰਿਆ ਪਿਆ, ਬਿਸਤਰਾ ਬੰਨਿਆ ਪਿਆ ਹੈ, ਤੁਸੀਂ ਜਿੱਦਣ ਕਹੋਗੇ ਆਪਾਂ ਉਦਣ ਹੀ ਛੱਡ ਕੇ ਤੁਰ ਜਾਣਾ। ਇੱਕ ਪਾਸੇ ਸਾਡੀਆਂ ਚੀਜ਼ਾਂ ਨੇ ਸਰਵਉੱਚ, ਤੇ ਉਹ ਸਰਵਉੱਚ ਸਥਾਨਾਂ ਦਾ ਜਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਪੋਜੀਸ਼ਨ ਬਣਾਤੀ ਹੈ, ਉਹ ਤੋਂ ਵਿਸ਼ਵ ਭਰ ਦੇ ਸਿੱਖਾਂ ਵਿੱਚ ਕੋਈ ਖੁਸ਼ੀ ਨਹੀਂ, ਨਮੋਸ਼ੀ ਹੈ। ਤੇ ਅੱਜ ਵੀ ਸਿੱਖ ਪੰਥ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਮਹੱਤਤਾ, ਪੰਚ ਪ੍ਰਧਾਨੀ ਹੈ। ਤੇ ਆ ਜਿਹੜਾ ਇੱਕ ਪਰਿਵਾਰ ਬਚਾਉਣ ਵਾਸਤੇ ਸਾਰਾ ਆਡੰਬਰ ਰਚਿਆ ਜਾ ਰਿਹਾ ਹੈ, ਮੇਰਾ ਖਿਆਲ ਅਸੀਂ ਤਾਂ ਇੱਕੋ ਹੀ ਗੱਲ ਅਰਦਾਸ ਕਰਦੇ ਹਾਂ ਕਿ ਸਾਹਿਬ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ ਆਪਣੇ ਤਖਤ ਦੀ ਆਪ ਲਾਜ ਰੱਖਣ। ਆਮ ਲੋਕਾਂ 'ਚ ਚਰਚਾ ਹੈ ਕਿ ਜਿਹਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਹੈ, ਉਹ ਫਿਰ 153 ਦਿਨਾਂ ਤੋਂ ਗਾਹਾਂ ਨੂੰ ਲੰਘਦਾ ਨਹੀਂ। ਅਸੀਂ ਇਹੀ ਕਹਿ ਸਕਦੇ ਹਾਂ ਕਿ ਗੁਰੂ ਮਹਾਰਾਜ ਸਮੱਤ ਬਖਸ਼ਣ, ਸਿੱਖਾਂ ਦੇ ਵਿੱਚ ਸੁੱਖ ਸ਼ਾਂਤੀ ਪ੍ਰਫੁੱਲਤਾ ਹੋਵੇ, ਇਹੀ ਆਪਣੀ ਤਾਂ ਅਰਦਾਸ ਹੈ।
ਜੀ ਬਿਲਕੁਲ ਢੱਲ ਸਾਹਿਬ, ਤੇ ਨਾਲ ਹੀ ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। Dera Mukhi ram rahim ਨੂੰ 1 ਮਹੀਨੇ ਦੀ ਪੈਰੋਲ ਮਿਲੀ ਸੀਗੀ, ਜਿਹਦੇ ਵਿੱਚੋਂ ਕੁਝ ਸਮਾਂ ਉਹਨਾਂ ਨੇ ਡੇਰਾ ਸਿਰਸਾ ਦੇ ਵਿੱਚ ਵੀ ਗੁਜ਼ਾਰਿਆ ਤੇ ਜਦੋਂ ਦੀ ਉਹਨਾਂ ਨੂੰ ਸਜ਼ਾ ਹੋਈ ਆ ਉਦੋਂ ਤੋਂ ਬਾਅਦ ਪਹਿਲੀ ਵਾਰ ਉਹ ਡੇਰਾ ਸਿਰਸਾ ਪਹੁੰਚੇ ਸੀਗੇ। ਕਈ ਇਹਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਅਪਡੇਟਸ ਨੇ, ਪਰ ਆਖਰਕਾਰ ਉਹ ਪੈਰੋਲ ਵੀ ਹੁਣ ਖਤਮ ਹੋ ਗਈ ਹੈ। ਸੁਨਾਰੀਆ ਜੇਲ੍ਹ ਰੋਹਤਕ ਦੇ ਵਿੱਚ ਆ, ਉੱਥੇ ਉਹ ਪਹੁੰਚ ਚੁੱਕੇ ਨੇ ਤੇ ਅਗਲੀ ਪੈਰੋਲ ਕਦੋਂ ਮਿਲਣੀ ਆ ਇਹਦੇ ਉੱਤੇ ਚਰਚਾਵਾਂ ਛਿੜ ਗਈਆਂ ਨੇ। ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਵਾਰ-ਵਾਰ ਪੈਰੋਲ ਤੇ ਫਰਲੋ ਨੂੰ ਲੈ ਕੇ। ਉਸ ਪਟੀਸ਼ਨ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ। ਕਹਿੰਦੇ ਜੀ ਜੇਕਰ ਨਿਯਮਾਂ ਦੇ ਤਹਿਤ Dera Mukhi ਨੂੰ ਪੈਰੋਲ ਮਿਲ ਰਹੀ ਆ ਤਾਂ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ।
ਦੇਖੋ, ਕਈ ਗੱਲਾਂ ਨੇ। ਇੱਕ ਤਾਂ Dera Mukhi ਦੀ ਤਾਂ ਮਰਜ਼ੀ ਹੈ, ਜਦੋਂ ਮਰਜ਼ੀ ਆ ਜਾਂਦਾ, ਜਦੋਂ ਮਰਜ਼ੀ ਚੱਲ ਜਾਂਦਾ ਹੈ।
ਹੂੰ
ਹਰਿਆਣੇ ਦੀ ਸਰਕਾਰ ਨੇ ਆਪਣੇ ਜਿਹੜੇ ਜੇਲ੍ਹ ਨੇਮ ਨੇ ਉਹਦੇ ਵਿੱਚ ਸੋਧ ਕੀਤੀ ਹੈ।
ਹੂੰ
ਪਹਿਲਾਂ ਸੋਧ ਨਹੀਂ ਸੀ ਕੀਤੀ ਤੇ ਉਹਨੂੰ 1 ਘੰਟੇ ਦੀ ਵੀ parole ਮਿਲਦੀ ਸੀ।
ਹੂੰ
ਉਹਨਾਂ ਵਾਸਤੇ ਹੁਣ ਉਹ ਇੱਕ ਬਹੁਤ ਵੱਡਾ ਉਹ ਬਣ ਗਿਆ ਕਿ ਸਾਨੂੰ ਤਾਂ ਜਿਤਾਉਂਦਾ ਹੀ ਡੇਰੇ ਵਾਲਾ।
ਹੂੰ
ਇਹ ਜਿਹੜੀ ਸਥਿਤੀਆਂ ਪੈਦਾ ਹੋ ਗਈਆਂ ਲੋਕਤੰਤਰ ਦੇ ਵਿੱਚ, ਇਹ ਕੋਈ ਬਾਹਲੀਆਂ ਵਧੀਆ ਨਹੀਂ
ਹੂੰ
ਕਿ ਡੇਰੇ ਵਾਲੇ ਕਰਕੇ ਹੀ ਅਸੀਂ ਜਿੱਤਣਾ ਹੈ। ਲੇਕਿਨ ਰਾਜਸੀ ਪਾਰਟੀਆਂ ਆਪਣਾ ਭੱਠਾ ਬਹਾ ਲਿਆ ਇਹਨਾਂ ਨੇ। ਇਹ ਲੋਕਾਂ ਦੀਆਂ ਗੱਲਾਂ ਬਾਤਾਂ ਤੇ ਖਰੇ ਨਹੀਂ ਉਤਰਦੇ, ਫਿਰ ਇਹੋ ਜਿਹੇ ਡੇਰਿਆਂ 'ਚ ਜਾ ਜਾ ਕੇ ਮੱਥੇ ਟੇਕੀ ਜਾਂਦੇ ਨੇ, ਉਹਨਾਂ ਦੀ ਮਾਨਤਾ ਵੱਧ ਜਾਂਦੀ ਹੈ। ਅਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਇਹ ਕਿਸੇ ਸੌਖੇ ਕੰਮਾਂ 'ਚ ਨਹੀਂ ਗਿਆ ਵਾ ਜੇਲ੍ਹ 'ਚ। ਆਪਣੀਆਂ ਦੋ ਸਾਧਵੀਆਂ ਜਿਨ੍ਹਾਂ ਨੂੰ ਇਹਨਾਂ ਤੇ ਇਹਦੇ ਤੇ ਰੱਬ ਵਰਗਾ ਭਰੋਸਾ ਸੀ, ਇਹਨੇ ਉਹਨਾਂ ਦੀ ਆਸਥਾ ਨਾਲ ਖਿਲਵਾੜ ਕੀਤਾ ਹੈ। ਇੱਕ ਆਪਣੇ ਡੇਰੇ ਦੇ ਮੈਨੇਜਰ ਰਣਜੀਤ ਸਿੰਘ ਤੇ ਦੂਜਾ ਸਿਰਸੇ ਦਾ ਇੱਕ ਪੱਤਰਕਾਰ ਮਿਸਟਰ ਛਤਰਪਤੀ, ਉਹਦਾ ਕਤਲ ਹੋਇਆ। ਜਦੋਂ ਇਹ ਸਾਬਤ ਹੋ ਗਿਆ, ਇਹਨੂੰ ਦੋਸ਼ੀ ਕਰਾਰ ਦੇਤਾ ਦੋਹਾਂ ਮਾਮਲਿਆਂ ਦੇ ਵਿੱਚ, ਤੇ ਉਦੋਂ ਬਾਅਦ ਇਹਨੂੰ ਸਜ਼ਾ ਹੋਈ ਹੈ। ਦੋਹਾਂ 'ਚ ਇਹਨੂੰ ਉਮਰ ਕੈਦ ਦੀ ਹੈ। ਤੀਜਾ ਇੱਕ ਕੇਸ ਹੋਰ ਹੈ ਕਿ ਆਪਣੇ ਹੀ ਪੈਰੋਕਾਰਾਂ ਨੂੰ ਇਹਨੇ ਕਥਿਤ ਰੂਪ ਦੇ ਵਿੱਚ ਨਪੁੰਸਕ ਬਣਾਇਆ, ਉਹ ਮਾਮਲਾ ਵੀ ਸੁਣਵਾਈ ਅਧੀਨ ਹੈ। ਤੇ ਸਾਧਵੀਆਂ ਵਾਲੇ ਮਾਮਲੇ 'ਚ ਇਹਨੂੰ 10-10 ਸਾਲ ਦੀ ਸਜ਼ਾ ਹੋਈ ਹੈ, ਜਿਹਦੇ ਵਿੱਚ ਉਦੋਂ ਜੱਜ ਸਾਹਿਬ ਲਿਖ ਗਏ ਸੀ ਇਹ ਸਜ਼ਾਵਾਂ ਪੈਰਲਲ ਨਹੀਂ ਚੱਲਣੀਆਂ, ਬਰਾਬਰ ਨਹੀਂ ਚੱਲਣੀਆਂ, ਪਹਿਲਾਂ ਇੱਕ ਪੂਰੀ ਕਰੇਗਾ ਫਿਰ ਇਹ ਦੂਜੀ ਪੂਰੀ ਕਰੇਗਾ। ਇਹਦੇ ਉਲਟ ਜਦੋਂ ਸਰਕਾਰਾਂ ਆਪਣੀਆਂ ਵੋਟਾਂ ਵਾਸਤੇ ਇਹੋ ਜਿਹੇ ਲੋਕਾਂ ਨੂੰ ਵਰਤਦੀਆਂ ਨੇ ਤੇ ਫਿਰ ਉਹਨਾਂ ਦੇ ਹੌਸਲੇ ਤਾਂ ਫਿਰ ਹੋਰ ਉੱਤੇ ਨੂੰ ਜਾਣੇ ਹੀ ਹੈ ਕਿ ਇਹ ਰਾਜਸੀ ਲੋਕ ਤਾਂ ਸਾਡੀ ਜੇਬ 'ਚ ਨੇ। ਇਹੀ ਕੁਝ ਇੱਥੇ ਵਾਪਰਿਆ ਵਾ। ਇਹਦਾ ਜੀ ਕਰਦਾ ਜਦੋਂ ਆ ਜਾਂਦਾ, ਜਦੋਂ ਚੱਲ ਜਾਂਦਾ ਹੈ। ਮੇਰਾ ਨਹੀਂ ਖਿਆਲ ਆ ਹੁਣ ਆਇਆ, 3 ਕੁ ਮਹੀਨਿਆਂ ਨੂੰ ਫੇਰ ਤਿਆਰੀ ਹੋ ਜੂਗੀ। ਐਤਕੀਂ ਪਹਿਲੀ ਵਾਰ ਹੈ ਕਿ ਪਹਿਲੇ 10 ਦਿਨ 28 ਜਨਵਰੀ ਤੋਂ ਲੈ ਕੇ ਪਹਿਲੇ 10 ਦਿਨ ਇਹ ਸਿਰਸੇ ਡੇਰੇ 'ਚ ਗਿਆ। ਉਦੋਂ ਬਾਅਦ ਇਹਨੂੰ ਯੂਪੀ ਦੇ ਬਾਗਪਤ ਜਿਹੜਾ ਡੇਰਾ ਹੈ ਉੱਥੇ ਘੱਲ ਦਿੱਤਾ ਗਿਆ ਸੀ। ਬਾਕੀ ਦਿਨ ਉੱਥੋਂ ਉੱਥੇ ਗੁਜ਼ਾਰੇ ਨੇ। ਜੀ
ਜੀ, ਦਿੱਲੀ ਦੇ ਵਿੱਚ ਸੱਤਾ ਪਰਿਵਰਤਨ ਹੋ ਚੁੱਕਿਆ ਹੈ, ਯਾਨੀ ਕਿ ਆਮ ਆਦਮੀ ਦੀ ਥਾਂ ਦੇ ਉੱਤੇ, ਪਾਰਟੀ ਦੀ ਥਾਂ ਦੇ ਉੱਤੇ bjp ਦੀ ਸਰਕਾਰ ਬਣ ਗਈ ਹੈ। ਮੰਤਰੀਆਂ ਨੂੰ ਵਿਭਾਗ ਵੀ ਵੰਡ ਦਿੱਤੇ ਗਏ ਨੇ, ਮੰਤਰੀਆਂ ਨੇ ਆਪਣੇ ਹੁਕਮ ਵੀ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਵਿਧਾਇਕਾਂ ਦਾ ਸਹੁੰ ਚੁੱਕ ਸਮਾਗਮ ਜਿਹੜਾ ਸੀਗਾ ਉਹ ਵੀ ਹੋ ਚੁੱਕਿਆ ਹੈ। ਕੁੱਲ ਮਿਲਾ ਕੇ ਹੁਣ ਸਰਕਾਰ ਲਗਾਤਾਰ ਕੰਮਕਾਜ ਕਰਦੀ ਹੋਈ ਨਜ਼ਰ ਆ ਰਹੀ ਹੈ, ਫੈਸਲੇ ਲੈਂਦੇ ਵੀ ਮੰਤਰੀ ਵਿਧਾਇਕ ਦਿਖਾਈ ਦੇ ਰਹੇ ਨੇ।
ਬਿਲਕੁਲ ਧਰਮਿੰਦਰ, ਉੱਥੇ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਨੇ ਰੇਖਾ ਗੁਪਤਾ,
ਹੂੰ
ਉਹਨਾਂ ਦੀ ਅਗਵਾਈ ਦੇ ਵਿੱਚ ਸਰਕਾਰ ਗਠਨ 'ਚ ਆ ਗਈ ਹੈ। ਉਹਨਾਂ ਨੇ ਸਿੱਖ ਕੌਮ ਨੂੰ ਵੀ ਸਤਿਕਾਰ ਦਿੱਤਾ ਹੈ। ਮਨਜਿੰਦਰ ਸਿੰਘ ਸਿਰਸੇ ਨੂੰ ਉਹਨਾਂ ਨੇ ਉੱਥੇ ਮੰਤਰੀ ਬਣਾ ਦਿੱਤਾ ਹੈ।
ਹੂੰ ਹੂੰ
ਸਰਕਾਰ ਦਾ ਦਾਅਵਾ ਹੈ, ਅੱਜ ਤਾਂ ਬੈਠਣ ਸਾਰ ਕੰਮ ਸ਼ੁਰੂ ਕਰਤਾ ਹੈ,
ਹੂੰ
ਗੰਗਾ ਦੀ ਸਫਾਈ ਵੱਲ ਤੁਰ ਪਏ ਆ। ਉਹਨਾਂ ਨੇ ਦੋਸ਼ ਲਾਏ ਹੈ, ਆਹ 2 ਦਿਨ ਪਹਿਲਾਂ ਦੀ ਗੱਲ ਹੈ, ਉਹ ਕਹਿੰਦੇ ਇਹਨਾਂ ਨੇ ਮੁਹੱਲਾ ਕਲੀਨਿਕਾਂ ਦਾ ਬੜਾ ਰੌਲਾ ਪਾਇਆ, ਅਗਲਿਆਂ ਨੇ ਉਹਦੀ ਰਿਪੋਰਟ ਕੱਢ ਲਿਆਂਦੀ ਵੀ ਕਿੰਨਿਆਂ ਦੇ ਵਿੱਚ ਤਾਂ ਪਖਾਨੇ ਹੀ ਨਹੀਂ, ਕਿੰਨਾ ਕੀ ਹੈ। ਹੁਣ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਵਿਰੋਧ ਵਿੱਚ ਖੜੀ ਹੈ ਤੇ ਫਿਰ ਉਹ ਤਾਂ ਜਿਹੋ ਜਿਹੇ ਕਾਰਨਾਮੇ ਕੀਤੇ ਹੈ ਉਹਦੀ ਰਿਪੋਰਟ ਅੱਗੇ ਲੈ ਕੇ ਆਊਗੀ।
ਹੂੰ
ਇੰਨੀਆਂ ਥਾਵਾਂ ਦੇ ਉੱਤੇ ਦਵਾਈ ਨਹੀਂ ਪ੍ਰੋਪਰ ਮਿਲ ਰਹੀ, ਇੱਥੇ ਆ ਨਹੀਂ ਮਿਲ ਰਿਹਾ, ਇਹ ਸਾਰਾ ਕੁਝ ਉਹਨਾਂ ਨੇ ਕੱਢ ਲਿਆਂਦਾ। ਤੇ ਉਸ ਮਾਮਲੇ ਦੇ ਵਿੱਚ ਬੀਬੀ ਆਤਸ਼ੀ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ, ਉਹਦੀ ਥਾਂ ਤੇ ਉੱਤੇ ਉਹ ਕਹਿੰਦੇ ਜੀ ਜੇ ਦਿਨ ਤਾਂ ਇਹਨਾਂ ਨੂੰ 10 ਜਾਂ 12 ਹੋਏ ਨੇ, ਸਾਡੇ ਤੋਂ ਕੋਈ ਗੱਲ ਹੀ ਨਹੀਂ ਸੁਣੀ ਜਾਂਦੀ।
ਹੂੰ ਜੀ।
ਅਸਲ ਦੇ ਵਿੱਚ ਜਿਹੜੀ ਪਹਿਲਾਂ ਹਾਕਮ ਧਿਰ ਰਹੀ ਹੋਵੇ, ਉਹਨੂੰ ਲਗਾਤਾਰਤਾ ਦੇ ਵਿੱਚ 11-12 ਸਾਲ ਹਾਕਮ ਰਹਿਣ ਦਾ ਮੌਕਾ ਮਿਲ ਗਿਆ। ਉਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਦਿੰਦੇ ਹੁੰਦੇ ਸੀ ਪਿਛਲੀ ਜਦੋਂ ਵਿਧਾਨ ਸਭਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਦਾ ਇੱਕ ਸਕੂਟਰ ਤੇ ਚੜ੍ਹ ਕੇ ਆ ਸਕਦੇ ਆ।
ਹੂੰ
ਹੁਣ ਅਗਲਿਆਂ ਨੇ ਪਾਸੇ ਕਰਤੇ ਤੇ ਦਿਨ ਦੇਖੇ ਮੇਰੇ ਸਤਾ ਵਾਲੇ, ਹੁਣ ਉਹਨਾਂ ਨੂੰ ਉਹ ਰਾਸ ਨਹੀਂ ਆ ਰਿਹਾ ਕਿ ਬਹਿ ਕਿਵੇਂ ਗਏ।
ਹੂੰ
ਜਿਹੜੇ ਅਫਸਰ ਪਹਿਲਾਂ ਚੌਂਕੀਆਂ ਭਰਦੇ ਸੀ, ਅੱਜ ਉਹ ਅਫਸਰ ਸਿੱਧੇ ਸਿੱਧੇ ਰੂਪ ਦੇ ਵਿੱਚ ਅੱਖ ਹੀ ਨਹੀਂ ਮਿਲਾਉਂਦੇ, ਅੰਦਰ ਖਾਤੇ ਭਾਵੇਂ ਸਾਰਾ ਕੁਝ ਦੇ ਆਉਂਦੇ ਹੋਣ।
ਹੂੰ
ਸੋ ਅਜਿਹੇ ਮਾਮਲੇ ਦੇ ਵਿੱਚ ਮੈਂ ਇੱਕ ਬੇਨਤੀ ਕਰਾਂ, ਦੇਖੋ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਅੱਜ ਆਮ ਆਦਮੀ ਪਾਰਟੀ ਪਾਸੇ ਹੋ ਗਈ, ਮਿਹਨਤ ਕਰ ਲਓ ਦੁਬਾਰਾ, ਜਿਹੜੇ ਤੁਹਾਡੀਆਂ ਕਮੀਆਂ ਕਮਜ਼ੋਰੀਆਂ ਸੀ ਉਹਨਾਂ ਤੇ ਕੰਮ ਕਰ ਲਓ ਤੇ ਦੁਬਾਰਾ ਵੀ ਤੁਹਾਨੂੰ ਲਿਆਂਦਾ ਜਾ ਸਕਦਾ ਹੈ।
ਜੀ। ਢਿੱਲੋਂ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ ਕਿ ਉਹਨਾਂ ਨੂੰ ਬਜਟ ਸੈਸ਼ਨ ਦੇ ਵਿੱਚ ਪਹੁੰਚਣ ਦੀ ਆਗਿਆ ਦਿੱਤੀ ਜਾਵੇ, ਨਹੀਂ ਤਾਂ ਉਹਨਾਂ ਦੀ ਮੈਂਬਰਸ਼ਿਪ ਦੇ ਉੱਤੇ ਖਤਰਾ ਪੈਦਾ ਹੋ ਜਾਏਗਾ। ਤੇ ਚਰਚਾ ਪਾਰਲੀਮੈਂਟ ਦੀ ਇੱਕ ਕਮੇਟੀ ਦੀ ਵੀ ਬਣੀ ਕਿ ਉਹਦੇ ਕੋਲੇ ਵੀ ਅਰਜ਼ੀ ਲਗਾਈ ਜਾ ਸਕਦੀ ਸੀ, ਤੇ ਹੁਣ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ ਕਿ ਉਹ ਆ ਸਕਦੇ ਆ ਜਾਂ ਨਹੀਂ ਆ ਜਾ ਸਕਦੇ, ਉਹਦੇ ਉੱਤੇ ਚਰਚਾ ਹੋਣੀ ਹੈ ਜੀ।
ਉਹਦੇ ਵਿੱਚ ਕਈ ਨੇ।
ਹੂੰ
ਪਹਿਲੀ ਗੱਲ ਤਾਂ ਇਹ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ, ਕੋਈ ਸ਼ੌਕ ਵਜੋਂ ਤਾਂ ਜਾਂਦਾ ਨਹੀਂ,
ਹੂੰ
ਕਿਉਂਕਿ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ।
ਹੂੰ
ਉਹਨਾਂ ਨੇ ਆਪਣੇ ਅਧਿਕਾਰਾਂ ਦੀ ਨਾਲ ਵਾਸਤਾ ਪਾਇਆ ਕਿ ਭਾਈ ਮੈਂ ਲੋਕਾਂ ਦਾ ਨੁਮਾਇੰਦਾ, 19 ਲੱਖ ਲੋਕਾਂ ਦਾ, ਮੇਰੇ ਨਾਲ ਆਹ ਗੱਲ ਨਾ ਕੀਤੀ ਜਾਵੇ।
ਹੂੰ
ਜਿਹੜੀ ਸੂਬਾ ਸਰਕਾਰ ਨੇ ਉਹਨਾਂ ਤੇ NSA ਲਾਈ ਹੈ, ਇਹਦਾ ਜਵਾਬ ਤਾਂ ਇਹ ਦੇਣ ਕਿ NSA ਵਾਲੀ ਕਿਹੜੀ ਗੱਲ ਸੀ, ਜਾਂ ਜੇ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਉਹੀ ਜਿਹੀ ਧਾਰਾ ਲਾ ਦਿਓ।
ਹੂੰ ਹੂੰ
ਉਹ ਜਿਹੜੀ ਕਮੇਟੀ ਹੈ, ਹੁਣ ਉਹਨੇ ਅਗਲੀ ਤਰੀਕ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੂੰ ਆਪਣੀ ਰਿਪੋਰਟ ਸੌਂਪਣੀ ਹੈ। ਮੇਰੇ ਖਿਆਲ ਅਗਲੇ ਹਫ਼ਤੇ 'ਚ ਹੀ ਹੈ ਇਹਦੀ ਸੁਣਵਾਈ।
ਹੂੰ
ਉਹ ਸੁਣਵਾਈ ਤੇ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਮੌਕਾ ਦੱਸੇਗਾ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਵੱਖ-ਵੱਖ ਮੁੱਦਿਆਂ ਤੇ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।